ਗਾਊਗੀ। ਪੱਟ ਸੁੱਟੂ ਜੜ ਮੁਗਲਾਂ ਦੇ ਆਲਮਾ, ਰੰਗ ਦਿਖਲਾਊਗੀ। ਪੱਟ ਸੁੱਟੂ ਜੜ ਮੁਗਲਾਂ ਦੇ ਆਲਮਾ, ਰੰਗ ਦਿਖਲਾਊਗੀ।
ਬਿਨਾਂ ਕੁਰਬਾਨੀ ਕਰੇ ਕਦੇ ਆਲਮਾ ਹੁੰਦਾ ਨਹੀਂ ਸੁਧਾਰ ਜੀ। 5 ਦਿਨਾਂ ਬਾਅਦ ਗੁਰੂ ਜੀ ਦੇ ਸੀਸ ਦਾ ਹੋਇਆ ਸੰਸਕਾਰ ਜੀ। 5 ਦਿਨਾਂ ਬਾਅਦ ਗੁਰੂ ਜੀ ਦੇ ਸੀਸ ਦਾ
ਹੋਇਆ ਸਤਕਾਰ ਜੀ।
5 ਦਿਨਾਂ ਬਾਅਦ ਗੁਰੂ ਜੀ ਦੇ ਸੀਸ ਦਾ ਹੋਇਆ ਸੰਸਕਾਰ ਜੀ। ਹੋ ਹੋ।
16 ਨਵੰਬਰ 1675 ਦਾ ਦਿਨ ਚੜ੍ਹਿਆ। ਮਹਾਰਾਜ ਦਾ ਸੰਸਕਾਰ ਗੁਰਦੁਆਰਾ ਸੀਸਗੰਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤਾ ਜਾਂਦਾ। ਚੌਪਤ ਰਾਏ ਜਿਨ੍ਹਾਂ ਨੇ ਰਹਿਤਨਾਮਾ ਵੀ ਲਿਖਿਆ, ਅਰਦਾਸ ਕਰ ਦਿੱਤੀ ਹੈ। ਬਾਅਦ ਵਿੱਚ ਪਾਠ ਰਖਾ ਕੇ ਨੌਵੇਂ ਪਾਤਸ਼ਾਹ ਨੌਵੇਂ ਮਹੱਲੇ ਦੇ ਸ਼ਲੋਕਾਂ ਦਾ ਪਾਠ ਕਰਕੇ ਭੋਗ ਪਾਇਆ ਜਾਂਦਾ ਹੈ, ਕਿਉਂਕਿ ਬਾਕੀ ਬਾਣੀ ਦਾ ਧੀਰ ਮੱਲੀਆਂ ਪਾਸ ਸੀ ਨਾ ਕਰਤਾਰਪੁਰ, ਭੋਗ ਵੀ ਪਾਇਆ ਜਾਂਦਾ ਹੈ। ਤੇ ਇਸੇ ਹੀ ਜਗ੍ਹਾ ਦੇ ਉੱਤੇ ਨਾਲ ਗੁਰਦੁਆਰਾ ਦਮਦਮਾ ਸਾਹਿਬ ਆ। ਇਹ ਗੁਰੂ ਕੇ ਮਹਿਲ ਹੁੰਦੇ ਸੀ ਜਿੱਥੇ ਨੌਵੇਂ ਪਾਤਸ਼ਾਹ ਦੇ ਰਿਹਾਇਸ਼ੀ ਨਿਵਾਸ ਸਥਾਨ ਸਨ। ਤੇ ਸੰਗਤ ਜੀ, ਫਿਰ ਇਸੇ ਦਮਦਮਾ ਸਾਹਿਬ ਵਾਲੇ ਸਥਾਨ ਦੇ ਉੱਤੇ ਨਾਲੇ ਆ ਸਾਹਮਣੇ ਮਹਾਰਾਜ ਜੀ ਨੂੰ ਬਿਠਾਲ ਕੇ ਜਿਹੜੀਆਂ ਗੁਰਿਆਈ ਦੀਆਂ ਰਸਮਾਂ ਨੇ, ਉਹ ਬਾਬਾ ਬੁੱਢਾ ਜੀ ਦੀ ਕੁੱਲ ਦੇ ਵਿੱਚੋਂ ਭਾਈ ਰਾਮ ਕੌਰ ਅੰਮ੍ਰਿਤ ਛਕ ਕੇ ਬਾਬਾ ਗੁਰਬਖਸ਼ ਸਿੰਘ ਬਣੇ। 52 ਹੁਕਮਨਾਮੇ ਇਹਨਾਂ ਨੇ ਲਿਖੇ ਸਨ ਹਜ਼ੂਰ ਸਾਹਿਬ ਦੀ ਧਰਤੀ ਦੇ ਉੱਤੇ, 52 ਹੁਕਮਨਾਮੇ। ਉਹ ਵੀ ਅਸੀਂ ਅੰਤਮ ਸਮਾਂ ਮਹਾਰਾਜ ਦਾ ਬੋਲਦੇ ਹੁੰਨੇ ਆ। ਫਿਰ ਸ਼ਾਮ ਨੂੰ ਮੈਂ ਇੱਕ ਪਿੰਡ ਦੀ ਬੇਨਤੀ ਕਰਨੀ ਆ, ਸ਼ਾਮ ਨੂੰ ਸਿੱਖ ਜਦੋਂ ਪੁੱਛਦੇ ਨੇ ਨਾ ਵੀ ਮਹਾਰਾਜ ਕਿਹਦੇ ਲੜ ਲਾ ਕੇ ਚੱਲੇ, ਮਹਾਰਾਜ ਕਹਿੰਦੇ ਫਿਰ ਐਂ ਕਰਿਓ, ਜਿੱਥੇ ਹੁਣ ਦਰਬਾਰ ਸਾਹਿਬ ਆ ਨਾ ਦਮਦਮਾ ਆਪਣੇ ਅਬਚਲ ਨਗਰ, ਉੱਥੇ ਕੱਲ੍ਹ ਨੂੰ ਸੁੰਦਰ ਪਹਿਲਾਂ ਤਾਂ ਸਾਰੀਆਂ ਕੰਧਾਂ ਤੇ ਚਾਦਰਾਂ ਲਾਇਓ, ਫਿਰ ਗਲੀਚੇ ਵਿਛਾਇਓ, ਫਿਰ ਤਖਤ ਸਜਾਇਓ, ਫਿਰ ਚੰਦੋਆ ਤਾਣਿਓ, ਫਿਰ ਫੁੱਲਾਂ ਦੀਆਂ ਮਾਲਾ ਗੁਲਾਬ ਅਤੇ ਗੇਂਦੇ ਦੀਆਂ ਬਣਾ ਕੇ ਲਿਆਇਓ, ਫਿਰ ਕੁਝ ਰਮਾਲੇ ਲੈ ਕੇ ਆਇਓ, ਅਤਰ ਫੁਲੇਲਾ ਛਿੜਕਿਓ। ਉੱਥੇ ਦੱਸਾਂਗੇ ਕੱਲ੍ਹ ਨੂੰ ਕਿਹਨਾਂ ਨੂੰ ਤੁਹਾਨੂੰ ਲੜ ਲਾ ਕੇ ਜਾਣਾ ਹੈ। ਮਹਾਰਾਜ ਅੱਧੀ ਰਾਤ ਤੋਂ ਬਾਅਦ ਜਦੋਂ ਜਾਗਦੇ ਨੇ ਨਾ, 42 ਸਾਲ ਦੀ ਉਮਰ ਹੁੰਦੀ ਆ ਮਹਾਰਾਜ ਜੀ ਦੀ, 41 ਸਾਲ 9 ਮਹੀਨੇ 15 ਦਿਨਾਂ ਦੀ ਕੁੱਲ ਉਮਰ ਸੀ। ਇਹ ਉਮਰ ਨੂੰ ਬਾਣੀ ਕਹਿੰਦੀ ਆ 40 ਸੀ ਪਰੋਏ। 40 ਸਾਲ ਦਾ ਬੰਦਾ ਪੂਰੇ ਭਰਵੇਂ ਸਰੀਰ ਦਾ ਹੁੰਦਾ, 85 ਪੱਗ ਖਿੱਸਾ 50 ਸਾਲ ਦੇ ਦਾ, ਜਵਾਨੀ ਵਾਲੇ ਪੱਖੋਂ ਫਿਰ ਥੋੜ੍ਹਾ ਪਿੱਛੇ ਨੂੰ ਪੈਰ ਆਉਣ ਲੱਗ ਜਾਂਦਾ। 60 ਕੇ ਬੁਢੇਪਾ ਵਾ, 60 ਸਾਲ ਦੇ ਨੂੰ ਬੁਢੇਪਾ ਆਉਣਾ ਸ਼ੁਰੂ ਹੁੰਦਾ ਸੀ, ਹੁਣ 40-40 ਸਾਲ ਦੇ ਬੱਗੇ ਚਿੱਟੇ ਹੋਏ ਫਿਰਦੇ ਨੇ। ਇੰਨਾ ਫਰਕ ਪੈ ਗਿਆ ਕੈਮੀਕਲ ਤੇ ਮਿਲਾਵਟਾਂ ਵਾਲੀਆਂ ਖਾਣ ਵਾਲੀਆਂ ਚੀਜ਼ਾਂ ਦੇ ਕਰਕੇ। ਮਹਾਰਾਜ ਤੜਕੇ ਨੂੰ ਜਾਗੇ ਨੇ, ਮਹਾਰਾਜ ਨੇ 5 ਇਸ਼ਨਾਨਾ ਕੀਤਾ ਕਿਉਂਕਿ ਸਾਰਾ ਸਰੀਰ ਖੁੱਲਿਆ ਪਿਆ ਸੀ ਮਹਾਰਾਜ ਦਾ। ਫਿਰ ਉਹਨਾਂ ਨੇ ਕੇਸੀ ਇਸ਼ਨਾਨ ਦਹੀਂ ਨਾਲ ਕੀਤਾ।
ਫਿਰ ਮਹਾਰਾਜ ਦੇ ਕੋਲ ਨਾ ਚੋਭਦਾਰ ਸਮਾਨ ਲੈ ਕੇ ਆ ਜਾਂਦਾ ਕਲਗੀਧਰ ਪਾਤਸ਼ਾਹ ਕੋਲ। ਫਿਰ ਸੱਚੇ ਪਾਤਸ਼ਾਹ ਨੇ ਆਪਣੇ ਜੂੜੇ ਨੂੰ ਪਹਿਲਾਂ ਪਤਲਾ ਲੜ ਬੰਨ੍ਹ ਕੇ ਪਹਿਲਾਂ ਜੂੜਾ ਕਰਿਆ, ਫਿਰ ਪਤਲੇ ਲੜ ਤੋਂ ਦਮਾਲਾ ਦਸਤਾਰ ਸਜਾਉਣੀ ਸ਼ੁਰੂ ਕੀਤੀ ਕਲਗੀਧਰ ਪਾਤਸ਼ਾਹ ਨੇ। ਫਿਰ ਚੋਗਾ ਪਾਇਆ, ਫਿਰ ਚੋਗੇ ਤੇ ਸਦਾ ਦੀ ਸਾਥਣ ਤਲਵਾਰ, ਫਿਰ ਉੱਤੇ ਚੱਕਰ ਲਾਇਆ, ਫਿਰ ਉਹ ਕਲਗੀ ਸਜਾਈ ਜਿਹੜੀ ਅੱਜ ਵੀ ਹਜ਼ੂਰ ਸਾਹਿਬ ਦੀ ਧਰਤੀ ਦੇ ਉੱਤੇ ਪਈ ਆ। ਮਹਾਰਾਜ ਨੇ ਪਿਸਟਲ, ਮਹਾਰਾਜ ਨੇ ਸੋਨੇ ਦੀ ਮੁਖੀ ਦੇ ਤੀਰਾਂ ਦਾ ਭੱਥਾ ਭਰਿਆ ਉੱਥੇ। ਫਿਰ ਸੱਚੇ ਪਾਤਸ਼ਾਹ ਆ ਕੇ ਮਹਾਰਾਜ ਜੀ ਦੀਵਾਨ 'ਚ ਸਜਦੇ ਨੇ। ਫਿਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ 6 ਅਕਤੂਬਰ 1708 ਨੂੰ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦਿੰਦੇ ਨੇ। ਸਾਰੀ ਜਗ੍ਹਾ ਇਦਾਂ ਹੀ ਹੁੰਦਾ। ਲਓ ਉੱਥੇ ਮਹਾਰਾਜ ਜੀ ਦੀ ਜਿਹੜੀ ਆ ਗੁਰਿਆਈ ਦੀ ਰਸਮ ਬਾਬਾ ਰਾਮ ਕੌਰ ਜੀ ਕਰ ਦਿੰਦੇ ਨੇ। ਤੇ ਉਹ ਤੋਂ ਬਾਅਦ ਇੱਕ ਮਿੰਟ ਦੀ ਬੇਨਤੀ ਕਰਾਂ, ਗੁਰਬਖਸ਼ ਉਦਾਸੀ ਮਹਾਰਾਜ ਕਹਿੰਦੇ ਨੇ ਅਸੀਂ ਕਿਲ੍ਹਾ ਛੱਡ ਕੇ ਜਾਣਾ ਤੇ ਤੁਸੀਂ ਨੌਵੇਂ ਪਾਤਸ਼ਾਹ ਦੇ ਸਥਾਨ ਤੇ ਰਹਿਣਾ ਹੈ। ਕਹਿੰਦਾ ਮਹਾਰਾਜ ਮੁਗਲੇ ਮੁਗਲ ਫਿਰਦੇ ਨੇ, ਇੰਨਾ ਬੈਰੀ ਕਿਵੇਂ ਰਿਹਾ ਜਾਏਗਾ? ਮਹਾਰਾਜ ਕਹਿੰਦੇ ਬਸ ਝਾੜੂ ਦੀਵਾ ਬੱਤੀ ਤੁਸੀਂ ਕਰਨੀ ਆ, ਤੁਹਾਨੂੰ ਤੱਤੀ ਬਾਹ ਨਹੀਂ ਲੱਗੂਗੀ, ਲੱਗਦੀ ਵੀ ਨਹੀਂ। ਆ ਦੇਖੋ ਸੂਰਜਮੱਲ ਦੀ ਔਲਾਦ ਫਿਰ ਧੱਕੇ ਮਾਰ ਕੇ ਬਾਬਾ ਗੁਰਬਖਸ਼ ਉਦਾਸੀ ਨੂੰ ਕੱਢਦੀ ਆ, ਚਾਹੀ ਜਾ ਕੇ ਹੇਹਰ ਪਿੰਡ ਬਹਿੰਦੇ ਨੇ। ਤੇ ਉਹਨਾਂ ਧੱਕੇ ਮਾਰ ਕੇ ਕੱਢਿਆ ਤੇ ਆਖਿਆ ਉਹ ਤੁਸੀਂ ਗੁਰੂ ਦੀ ਬਰਾਬਰੀ ਕਰਦੇ ਹੋ, ਤੁਹਾਡੀ ਅੰਸ਼ ਵੰਸ਼ ਨਹੀਂ ਰਹੂਗੀ। ਕੱਲਾ ਕੱਲਾ ਜੀ ਉਹਨਾਂ ਦਾ ਬਿਮਾਰੀ ਲੱਗ ਲੱਗ ਕੇ ਸੂਰਜਮੱਲ ਬਾਬਾ ਸ਼ਿਆਮ ਰਾਏ ਗੁਲਾਬ ਰਾਏ ਦੀ ਔਲਾਦ ਦਾ ਮਰ ਜਾਂਦਾ। ਉਹ ਲੰਮਾ ਇਤਿਹਾਸ ਆ, ਕਦੇ ਫੇਰ ਕਹਿਣ ਦਾ ਯਤਨ ਕਰਾਂਗੇ, ਇੱਥੇ ਹੀ ਸਮਾਪਤੀ ਕਰਨੀ ਆ। ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਬਾਬਤ ਅਸੀਂ ਬੜਾ ਕੁਝ ਕਹਿਣਾ ਸੀ, ਜਿਵੇਂ ਕਿ ਸਾਈਂ ਮੀਆਂ ਮੀਰ ਦਾ ਚੇਲਾ ਮੀਰਾ ਸ਼ਾਹ ਆ ਕੇ ਪੁੱਛਦਾ, ਮਹਾਰਾਜ ਮਹਾਰਾਜ ਸ਼ਰਾਬ ਜਿਹੜੀ ਸ਼ਰ੍ਹਾ ਉਹ ਉੱਤਮ ਕਿਹੜੀ ਆ? ਮਹਾਰਾਜ ਕਹਿੰਦੇ ਸ਼ਰ੍ਹਾ ਉਹ ਉੱਤਮ ਹੈ ਜਿਹੜੀ ਬਦੀਆਂ ਤੋਂ ਰੋਕੇ। ਮਜ਼ਹਬ ਕਿਹੜਾ ਚੰਗਾ ਮਹਾਰਾਜ? ਜਿਹੜਾ ਖੁਦਾ ਦੇ ਨਾਲ ਜੋੜੇ। ਕੇਰਾਂ ਫਕੀਰ ਆ ਕੇ ਕਹਿੰਦੇ ਮਹਾਰਾਜ ਅਸੀਂ ਧਾਰਮਿਕ ਮਸਲਿਆਂ ਤੇ ਤੁਹਾਡੇ ਨਾਲ ਬਹਿਸ ਕਰਨੀ ਆ। ਉਹ ਮਹਾਰਾਜ ਕਹਿੰਦੇ ਧਾਰਮਿਕ ਮਸਲਿਆਂ ਤੇ ਬਹਿਸ ਨਹੀਂ ਕਰੀਦੀ, ਚਰਚਾ ਕਰੀਦੀ ਆ। ਬਹਿਸ ਚੋਂ ਕੀ ਨਿਕਲਦਾ? ਕਿੰਤੂ ਪਰੰਤੂ ਤੂੰ ਤੂੰ ਮੈਂ ਮੈਂ ਆਹ ਨਿਕਲਦੀ ਆ। ਜਦੋਂ ਮਹਾਰਾਜ ਗੋਆ ਜਾਂਦੇ ਨੇ, ਮੈਂ ਸਾਰਾ ਕੁਝ ਕਹਿਣਾ ਸੀ ਪਰ ਕਹਿਣਾ ਨਹੀਂ, ਬੇਨਤੀ ਮੁਕਾਵਾਂ। ਜਦੋਂ ਗੋਆ ਗਏ ਉੱਥੋਂ ਦੇ ਬ੍ਰਾਹਮਣ ਕਹਿੰਦੇ ਮਹਾਰਾਜ ਅਸੀਂ ਬ੍ਰਾਹਮਣ ਹੁੰਦੇ ਆ, ਪਿਤਰਦਾਨ ਦਿਓ। ਪਿਤਰਦਾਨ ਜਿਹੜੇ ਮਰ ਮੁੱਕੇ ਹੋ ਜਾਂਦੇ ਹੁੰਦੇ ਨੇ ਉਹਨਾਂ ਨੂੰ ਪਿਤਰ ਕਹਿੰਦੇ ਆ। ਉਹ ਮਹਾਰਾਜ ਕਹਿੰਦੇ ਭਾਈ ਸਾਡੇ ਪਿਤਰ ਕਿਹੜਾ ਭੂਤ ਪ੍ਰੇਤ ਨੇ, ਉਹਨਾਂ ਦੀ ਕਿਹੜਾ ਆਤਮਾ ਭਟਕਦੀ ਫਿਰਦੀ ਆ, ਉਹ ਤਾਂ ਸੱਚਖੰਡ ਨਿਵਾਸੀ ਹੋ ਗਏ। ਪਿਤਰਦਾਨ ਤਾਂ ਮਰਿਆ ਉਹਨਾਂ ਨੂੰ ਦਈਦਾ ਜਿਨ੍ਹਾਂ ਦੀ ਆਤਮਾ ਭਟਕਦੀ ਹੋਵੇ। ਸੂਰਜ ਮੱਲ ਦਾ ਪਰਿਵਾਰ ਰੋਣ ਲੱਗਿਆ, ਮਹਾਰਾਜ ਨੇ ਆਖਿਆ ਰੋਣਾ ਪਿੱਟਣਾ ਨਹੀਂ, ਰੋਈ ਦਾ ਪਿੱਟੀ ਦਾ ਉਹਨੂੰ ਆ ਜਿਹੜਾ ਜਨਮ ਲੈ ਕੇ ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰਦਾ, ਜਹਾਨ ਤੇ ਆ ਕੇ ਕੋਈ ਕਿਸੇ ਦਾ ਭਲਾ ਨਹੀਂ ਕਰਦਾ, ਉਹਨੂੰ ਰੋਈ ਪਿੱਟੀ ਦਾ ਵੀ ਵਿਚਾਰਾ ਜਿਵੇਂ ਆਇਆ ਸੀ ਉਵੇਂ ਹੀ ਚਲਿਆ ਗਿਆ। ਇਹ ਇਤਿਹਾਸ ਹੈ, ਥੋੜੀ ਸੇਵਾ ਬਹੁਤੀ ਸਮਝ ਕੇ ਪ੍ਰਵਾਨ ਕਰ ਲਿਓ। ਸਤਿਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਸਾਥੋਂ ਤੁਹਾਡਾ ਸਤਿਕਾਰ ਨਹੀਂ ਹੋ ਕਵੀਆਂ ਆਲਮਾਂ ਆਰਫਾਂ ਫਾਜ਼ਲਾਂ ਤੋਂ ਤੁਹਾਡਾ ਪੂਰਾ ਵਿਸਥਾਰ ਨਹੀਂ ਹੋ ਪੁੱਤਰ ਕਿਤੇ ਤੇਰਾ, ਪੋਤੇ ਕਿਤੇ ਗੁਰੂ ਜੀ, ਤੇਰਾ ਇਕੱਠਾ ਪਰਿਵਾਰ ਨਹੀਂ ਹੋ ਸਕਿਆ।
ਹੋ ਸਕਿਆ। ਸਕਿਆ।
ਸੀਸ ਕਿਤੇ ਤੇਰਾ ਤੇ ਧੜ ਕਿਤੇ ਗੁਰੂ ਜੀ, ਇਹ ਵੀ ਇੱਕ ਥਾਂ ਸਸਕਾਰ ਨਹੀਂ ਹੋ ਸਕਿਆ। ਇਹ ਵੀ ਇੱਕ ਥਾਂ ਸਸਕਾਰ ਨਹੀਂ ਸਮੂਹ ਤੇ ਸਮੁੱਚੀ ਸੰਗਤ ਨੇ ਰਲ ਮਿਲ ਕੇ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੀ 349ਵੀਂ ਜਿਹੜੀ ਆ ਸ਼ਹੀਦੀ ਪੁਰਬ ਆਪਾਂ ਨੇ ਅੱਜ ਦੀਵਾਨ 3 ਦਿਨ ਤੋਂ, ਬਹੁਤ ਲੰਮੇ ਸਮੇਂ ਤੋਂ ਬਾਬਾ ਜੀ ਰੋਜ਼ ਫੇਸਬੁੱਕ ਤੇ ਪਾਉਂਦੇ ਆ।
ਹੋ ਸਕਿਆ।
ਇਹਨਾਂ ਦਾ ਪੇਜ ਵੀ ਤੁਸੀਂ ਸਮਾਂ ਤੇ ਆਈਡੀ ਖੋਲ ਕੇ ਇਹਨਾਂ ਦੀ ਫੋਲੋ ਕਰ ਲਿਓ। ਇੱਥੋਂ ਦਾ ਹੁਕਮਨਾਮਾ, ਇੱਥੋਂ ਜੋ ਵੀ ਪ੍ਰੋਗਰਾਮ ਆਉਂਦੇ ਆ ਬਾਬਾ ਮੋਹਨ ਸਿੰਘ ਜੀ ਕਰਕੇ ਘੜੂਆਂ ਤੁਹਾਨੂੰ ਮਿਲਦੇ ਰਹਿਣਗੇ। ਕਿਹਦੇ ਘਰ ਪ੍ਰਭਾਤ ਫੇਰੀ ਜਾਂਦੀ ਆ, ਅਸੀਂ ਤਾਂ ਦਰਸ਼ਨ ਕਰਦੇ ਰਹਿੰਦੇ ਸੀ। ਸੋ ਕਈ ਦਿਨ ਤੋਂ, ਲੰਮੇ ਸਮੇਂ ਤੋਂ ਪ੍ਰਭਾਤ ਫੇਰੀਆਂ ਚੱਲ ਰਹੀਆਂ ਸਨ। ਉਪਰੰਤ ਚੱਲਦਾ ਚੱਲਦਾ ਇੱਥੇ ਤੱਕ ਦੇ ਜਿਹੜਾ ਦੀਵਾਨ ਆ ਅੱਜ ਸਮਾਪਤੀ ਹੋਈ ਆ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਸਤਿਕਾਰਯੋਗ ਬਾਈ ਦੀਪ ਸਿੰਘ ਜੀ, ਜਿਹੜੇ ਪ੍ਰਮਾਤਮਾ ਨੇ ਕਿਰਪਾ ਕੀਤੀ ਆ, ਤੰਦਰੁਸਤੀ ਹੋ ਗਈ। ਅਸੀਂ ਵੀ ਅਰਦਾਸ ਕਰਦੇ ਹਾਂ ਮਹਾਰਾਜ ਉਹਨਾਂ ਨੂੰ ਤੰਦਰੁਸਤੀ ਬਖਸ਼ਿਸ਼ ਕਰਨ। ਇੱਕ ਮਹੀਨੇ ਦੇ ਲਗਭਗ ਹਸਪਤਾਲ ਦੇ ਵਿੱਚੋਂ ਛੁੱਟੀ ਲੈ ਕੇ ਆਏ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ। ਧੰਨਵਾਦ ਉਹਨਾਂ ਦੇ ਸਹਾਇਕ ਬਾਈ ਬਾਬਾ ਦਿਲਬਾਗ ਸਿੰਘ ਜੀ ਉਹਨਾਂ ਦਾ, ਤੇ ਧੰਨਵਾਦ ਸਾਡੇ ਸਤਿਕਾਰਯੋਗ ਹੈੱਡ ਗ੍ਰੰਥੀ ਸਾਹਿਬ, ਸਕੱਤਰ ਤੇ ਸਾਰੀ ਜ਼ਿੰਮੇਵਾਰੀ ਇਹਨਾਂ ਕੋਲ ਆ ਬਾਬਾ ਮੋਹਨ ਸਿੰਘ ਜੀ ਉਹਨਾਂ ਦਾ। ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਹਜ਼ੂਰੀ 'ਚ ਖੜ ਕੇ ਹੋ ਆਪੋ ਬੋਲਣਾ ਜਾਣਦਾ ਮੈਂ ਕਹਿਆ ਸਭ ਹੁਕਮ ਆਓ ਜੀ, ਉਹ ਜਿਵੇਂ ਹੁਕਮ ਹੋਇਆ ਬੋਲ ਦਿੱਤਾ। ਤੁਹਾਡਾ ਬਹੁਤ ਧੰਨਵਾਦ। ਜੇ ਅਸੀਂ ਬਾਰ-ਬਾਰ ਮਾਇਆ ਬੋਲਦੇ ਆ ਨਾ, ਉਹ 10 ਮਿੰਟ ਲੱਗ ਜਾਂਦੇ ਆ ਕਰਦੇ ਕਰਦੇ, ਅਸੀਂ ਕਹਿੰਦੇ ਆ ਵੀ ਕੋਈ ਗੱਲ ਗੁਰੂ ਦੀ ਕਰ ਸਕੇ। ਸੋ ਤੁਹਾਡੀ ਵੱਲੋਂ ਦਿੱਤੀ ਹੋਈ ਮਾਇਆ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਸਦਾ ਤੁਹਾਡੇ ਖਜ਼ਾਨੇ ਹਰੇ ਭਰੇ ਤੇ ਭਰੇ ਰੱਖੇ। ਆਓ ਹੁਣ ਜਿਹੜੀ ਅਗਲੀ ਸਟੇਜ ਦੀ ਕਾਰਵਾਈ ਆ ਸਾਡੇ ਸਤਿਕਾਰਯੋਗ ਬਾਬਾ ਜੀ ਨੇ ਦੇ ਦੇਣੀ ਆ, ਤੇ ਭੁੱਲਾਂ ਚੁੱਕਾਂ ਦੀ ਮਾਫੀ, ਕਿਉਂਕਿ ਜੀਭ ਸਦਾ ਗਿੱਲੀ ਥਾਂ ਰਹਿੰਦੀ ਆ, ਕੀ ਪਤਾ ਬੋਲਦਿਆਂ ਤਿਲਕ ਜਵੇ, ਸਲਿੱਪ ਹੋ ਜਾਵੇ, ਉਲਟ ਪੁਲਟ ਚੱਲੀ ਜਾਵੇ, ਉਹਦੇ ਨਾਲ ਸ਼ਬਦ ਦਾ ਅਰਥ ਉਲਟ ਅਤੇ ਗਲਤ ਹੋ ਜਾਂਦਾ। ਇਸ ਲਈ ਗੁਰੂ ਸਾਹਿਬਾਨ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹਨ ਜੀ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਭੁੱਲਣ ਵਿੱਚ ਕੀਆ ਸਭ ਕੋਈ ਕਰਤਾ ਆਪਣਾ ਭੁੱਲੈ। ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਹ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜ ਰਹੇ ਸਨ ਸਤਿਕਾਰਯੋਗ ਸ਼੍ਰੋਮਣੀ ਇੰਟਰਨੈਸ਼ਨਲ ਗੋਲਡ ਮੈਡਲ ਢਾਡੀ ਜਥਾ ਗਿਆਨੀ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਤਕਰੀਬਨ 2-2.25 ਘੰਟੇ ਸੰਗਤਾਂ ਨੂੰ ਨਿਹਾਲ ਕੀਤਾ ਹੈ, ਗੁਰੂ ਇਤਿਹਾਸ ਨਾਲ ਜੋੜਿਆ ਹੈ। ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੀ ਹੈ ਕਿ ਅੱਜ ਧੰਨ ਧੰਨ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਜੀ ਦੇ ਸ਼ਹੀਦੀ ਸਮਾਗਮ ਬੜੀ ਸ਼ਰਧਾ ਨਾਲ ਮਨਾਏ ਗਏ ਹਨ। ਸੋ 3 ਨਵੰਬਰ ਤੋਂ ਧੰਨ ਧੰਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਨੂੰ ਸਮਰਪਿਤ ਪ੍ਰਭਾਤ ਫੇਰੀਆਂ ਆਰੰਭ ਸਨ, ਜਿਨ੍ਹਾਂ ਦੀ ਸਮਾਪਤੀ 5 ਨਵੰਬਰ ਨੂੰ ਮੋਰਿੰਡੇ ਵਿਖੇ ਕੀਤੀ ਗਈ ਅਤੇ 5 ਨਵੰਬਰ ਨੂੰ ਨਗਰ ਕੀਰਤਨ ਗੁਰਦੁਆਰਾ ਅਕਾਲ ਤੋਂ ਰਵਾਨਾ ਹੋਇਆ। ਨਗਰ ਘੜੂੰਆਂ ਦੀ ਪਰਿਕਰਮਾ ਕਰਦੇ ਹੋਏ ਵਾਪਸੀ ਗੁਰਦੁਆਰਾ ਅਕਾਲਗੜ੍ਹ ਸਾਹਿਬ ਵਿਖੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀਆਂ ਭਰੀਆਂ। ਸੋ ਸਾਰੀਆਂ ਸੰਗਤਾਂ ਦਾ ਸਰਬੱਤ ਦਾ ਜਥੇਦਾਰ ਬਾਈ ਦੀ ਵੱਲੋਂ, ਦਾਸ ਵੱਲੋਂ ਤਾਂ ਧੰਨਵਾਦ। ਜਿਨ੍ਹਾਂ ਨਗਰਾਂ ਦੇ ਵਿੱਚ ਪ੍ਰਭਾਤ ਫੇਰੀਆਂ ਗਈਆਂ, ਉਹਨਾਂ ਪ੍ਰਬੰਧਕ ਕਮੇਟੀਆਂ ਦਾ, ਸੰਗਤਾਂ ਦਾ ਜਥੇਦਾਰ ਬਾਈ ਦੀਪ ਸਿੰਘ ਵੱਲੋਂ, ਦਿਲਬਾਗ ਸਿੰਘ ਵੱਲੋਂ, ਦਾਸ ਵੱਲੋਂ ਤਾਂ ਧੰਨਵਾਦ ਕਰਦੇ ਹਾਂ। ਹੁਣ ਸਮਾਪਤੀ ਪਹਿਲਾਂ ਬੇਨਤੀ ਕਰਦਾ ਤੋਂ ਸਮਾਂ ਪਹਿਲਾਂ ਛੋਟੇ ਛੋਟੇ ਭੁਝੰਗੀ ਇਹਨਾਂ ਨੇ ਬੇਨਤੀ ਕੀਤੀ ਸੀ ਕਿ ਮੈਨੂੰ ਇੱਕ ਕਵਿਤਾ ਬੋਲਣੀ ਹੈ। ਸੋ ਬੇਨਤੀ ਕਰਦਾ ਇਹਨਾਂ ਭੁਝੰਗੀਆਂ ਦੇ ਚਰਨਾਂ ਵਿੱਚ ਕੋ 2 ਮਿੰਟ ਦੀ ਕਵਿਤਾ ਬੋਲ ਕੇ ਬਸ ਸਮਾਪਤੀ। ਉਸ ਤੋਂ ਉਪਰੰਤ ਆਨੰਦ ਸਾਹਿਬ ਦੀਆਂ 6 ਪੌੜੀਆਂ ਹੋਣਗੀਆਂ ਅਤੇ ਸਮਾਪਤੀ ਹੋ ਜਾਣੀ ਹੈ। ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਔਰੰਗਜ਼ੇਬ ਹਿੰਦੁਸਤਾਨ ਦੇ ਤਖਤ ਤੇ ਬੈਠਾ ਤਾਂ ਉਸਨੇ ਬੈਠਦੀ ਸਾਰ ਹਿੰਦੂਆਂ ਉੱਤੇ ਜ਼ੁਲਮ ਕਰਨਾ ਸ਼ੁਰੂ ਕਰ ਦਿੱਤਾ। ਔਰੰਗਜ਼ੇਬ ਪੂਰੀ ਦੁਨੀਆ ਵਿੱਚ ਇੱਕੋ ਹੀ ਧਰਮ ਦੇਖਣਾ ਚਾਹੁੰਦਾ ਸੀ। ਹਿੰਦੂਆਂ ਉੱਤੇ ਬੇਅੰਤ ਜ਼ੁਲਮ ਹੋਣ ਲੱਗੇ। ਔਰੰਗਜ਼ੇਬ ਨੇ ਸੋਚਿਆ ਕਿ ਜੇਕਰ ਹਿੰਦੂਆਂ ਤੇ ਨਾ ਜ਼ੁਲਮ ਕੀਤਾ ਜਾਵੇ ਤੇ ਸਭ ਤੋਂ ਪਹਿਲਾਂ ਕਸ਼ਮੀਰ ਦੇ ਵਿਦਵਾਨ ਪੰਡਤਾਂ ਨੂੰ ਇਸਲਾਮ ਕਬੂਲ ਕਰਾਇਆ ਜਾਵੇ, ਕਿਉਂਕਿ ਉਹ ਬਹੁਤ ਵਿਦਵਾਨ ਸਨ ਅਤੇ ਸਨਾਤਨ ਧਰਮ ਦਾ ਪ੍ਰਚਾਰ ਕਰਦੇ ਸਨ। ਬਾਦਸ਼ਾਹ ਨੇ ਕਸ਼ਮੀਰ ਦੇ ਸੂਬੇ ਸ਼ੇਰ ਅਫਗਨ ਖਾਨ ਨੂੰ ਹੁਕਮ ਜਾਰੀ ਕੀਤਾ, ਛੇਤੀ ਤੋਂ ਛੇਤੀ ਪਿਆਰ ਨਾਲ ਜਾਂ ਲਾਲਚ ਦੇ ਕੇ, ਡਰਾ ਕੇ, ਧਮਕਾ ਕੇ, ਜਿਵੇਂ ਵੀ ਹੋਵੇ ਇਸਲਾਮ ਕਬੂਲ ਕਰਾਇਆ ਜਾਵੇ। ਜਦੋਂ ਧਰਮ ਬਚਾਉਣ ਦਾ ਕੋਈ ਰਾਹ ਨਾ ਲੱਭਿਆ ਤਾਂ ਸਾਰੇ ਕਸ਼ਮੀਰੀ ਪੰਡਤਾਂ ਨੂੰ ਇੱਕੋ ਹੀ ਗੱਲ ਸਹੀ ਲੱਗੀ, ਗੁਰੂ ਨਾਨਕ ਦੇ ਘਰ ਦੀ ਓਟ ਲੈਣਾ। 18 ਕਸ਼ਮੀਰੀ ਪੰਡਤਾਂ ਦਾ ਇੱਕ ਜਥਾ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਫਰਿਆਦੀ ਹੋਏ। ਸਤਿਗੁਰੂ ਜੀ ਉਹਨਾਂ ਦੇ ਦੁੱਖ ਸੁਣ ਕੇ ਕੁਝ ਸੋਚਣ ਲੱਗੇ। ਪਿਤਾ ਜੀ ਨੂੰ ਸੋਚਾਂ ਵਿੱਚ ਪਏ ਦੇਖ ਕੇ ਗੋਬਿੰਦ ਰਾਏ ਜੀ ਜੋ ਆ ਕੇ ਪੁੱਛਦੇ ਹਨ ਅਤੇ ਪਿਤਾ ਜੀ ਜੋ ਦੱਸਦੇ ਹਨ, ਇਸ ਤਰ੍ਹਾਂ ਸੁਣੋ ਜੀ। ਦੱਸਿਓ ਪਿਤਾ ਜੀ, ਇਹ ਪੰਡਤ ਕੀ ਆਖਦੇ ਨੇ?
ਦੱਸਿਓ ਪਿਤਾ ਜੀ, ਇਹ ਪੰਡਤ ਕੀ ਆਖਦੇ ਨੇ?
ਸਾਰਿਆਂ ਦੇ ਚਿਹਰੇ ਕਿਉਂ ਉਦਾਸ ਜਾਪਦੇ, ਇਹ ਕੀ ਆਖਦੇ ਨੇ? ਆਖਦੇ ਨੇ ਖੜੇ ਸਾਰੇ ਅੱਗੇ ਆਪਦੇ, ਇਹ ਕੀ ਆਖਦੇ ਨੇ? ਪੰਡਤ ਨੇ ਬੇਟਾ ਕਸ਼ਮੀਰੀ ਆਏ ਦੁਖੀ ਦਿਲੋਂ।
ਪੰਡਤ ਨੇ ਬੇਟਾ ਕਸ਼ਮੀਰੀ ਆਏ ਦੁਖੀ ਦਿਲੋਂ।
ਜ਼ਾਲਮ ਇਹਨਾਂ ਤੇ ਜ਼ੁਲਮ ਕਮਾਮਦਾ, ਹਿੰਦੂ ਧਰਮ ਨੂੰ, ਧਰਮ ਨੂੰ ਪਾਪੀ ਮਿੱਟੀ ਚ ਮਲਾਮਦਾ, ਹਿੰਦੂ ਧਰਮ ਨੂੰ। ਸੁਣ ਕੇ ਪਿਤਾ ਦੀ ਗੱਲ ਪੁੱਛਿਆ ਗੋਬਿੰਦ ਰਾਏ।
ਸੁਣ ਕੇ ਪਿਤਾ ਦੀ ਗੱਲ ਪੁੱਛਿਆ ਗੋਬਿੰਦ ਰਾਏ।
ਹੀਲਾ ਨਹੀਂ ਬਣਾਇਆ ਕੋਈ ਜਾ ਸਕਦਾ ਐਨਾ ਹਿੰਦੂਆਂ ਦਾ, ਧਰਮ ਬਚਾਇਆ ਕਿਵੇਂ ਜਾ ਸਕਦਾ ਐਨਾ ਹਿੰਦੂਆਂ ਦਾ। ਧਰਮ ਬਚਾਉਣ ਦੇ ਲਈ ਕੋਈ ਮਹਾਪੁਰਸ਼ ਜਾ ਕੇ, ਧਰਮ ਬਚਾਉਣ ਦੇ ਲਈ ਕੋਈ ਮਹਾਪੁਰਸ਼ ਜਾ ਕੇ ਦਿੱਲੀ ਵਿੱਚ ਸੀਸ ਆਪਣਾ ਲਗਾਵੇਗਾ, ਖੂਨ ਆਪਣਾ, ਆਪਣਾ ਉਡੋਲ ਧਰਮ ਬਚਾਵੇਗਾ, ਖੂਨ ਆਪਣਾ। ਤੁਹਾਡੇ ਬਿਨਾਂ ਦੁਨੀਆ ਤੇ ਕੌਣ ਮਹਾਪੁਰਸ਼ ਹੋਊ?
ਤੁਹਾਡੇ ਬਿਨਾਂ ਦੁਨੀਆ ਤੇ ਕੌਣ ਮਹਾਪੁਰਸ਼ ਹੋਊ?
ਦਿੱਲੀ ਜਾ ਕੇ ਸੀਸ ਆਪਣਾ ਲਗਾ ਦਿਓ ਇਹਨਾਂ ਹਿੰਦੂਆਂ ਦਾ,
ਹਿੰਦੂਆਂ ਦਾ ਹਿੰਦੂ ਧਰਮ ਬਚਾ ਦਿਓ ਇਹਨਾਂ ਹਿੰਦੂਆਂ ਦਾ।
ਪੁੱਤਰ ਦੀ ਗੱਲ ਸੁਣ ਝੱਟ ਚੜ ਗਈਆਂ ਜਦੋਂ।
ਪੁੱਤਰ ਦੀ ਗੱਲ ਸੁਣ ਝੱਟ ਚੜ ਗਈਆਂ ਜਦੋਂ।
ਕਸ਼ਮੀਰੀ ਪੰਡਤਾਂ ਤੇ ਖੁਸ਼ੀਆਂ ਨੇ ਭਾਰੀਆਂ ਦਿੱਲੀ ਜਾਣ ਦੇ ਲਈ, ਜਾਣ ਦੇ ਲਈ ਗੁਰਾਂ
ਕੀਤੀਆਂ ਤਿਆਰੀਆਂ, ਦਿੱਲੀ ਜਾਣ ਦੇ ਲਈ, ਜਾਣ ਦੇ ਲਈ ਕੀਤੀਆਂ ਤਿਆਰੀਆਂ ਦਿੱਲੀ ਜਾਣ ਦੇ ਲਈ।
ਕੀਤੀਆਂ ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਗਿਆ ਨਿਹਾਲ ਹੋ ਜਾਵੇ, ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਧੰਨ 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 ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਜੈ ਕਰਾ ਕੇ ਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ, ਭਾਈ ਜੈਤਾ ਜੀਆਂ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਗੱਜ ਕੇ ਜੈਕਾਰੇ ਗਿਆ ਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ। ਜੈ ਕਰਾ ਕੇ ਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ, ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀਆਂ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਗੱਜ ਕੇ ਜੈਕਾਰੇ ਗਿਆ ਵੇ ਨਿਹਾਲ ਹੋ ਜਾਵੇ, ਦੇਗ ਤੇਗ ਦੇ ਧਨੀ, ਬਚਨ ਦੇ ਬਲੀ, ਜ਼ੁਲਮ ਦੇ ਸ਼ਿਕਾਰੀ, ਕਲਮ ਦੇ ਲਿਖਾਰੀ, ਨੀਲੇ ਦੇ ਸ਼ਾਹ ਸਵਾਰ, ਪੁੱਤਰਾਂ ਦੇ ਦਾਨੀ, ਅਮਰ ਕੇ ਦਾਤੇ, ਧੰਨ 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 ਸਾਹਿਬ ਕਮਾਲ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।
ਚੜਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲੋ ਬਿਰਧ ਬਾਣੀ ਦੀ ਲਾਜ, ਚਿੱਤੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰਦੁਆਰਾ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਬਾਗੀਆਂ ਫੌਜਾਂ ਦੇ ਮਾਲਕੋ, ਫੌਜਾਂ ਰੱਖਿਓ ਤਿਆਰ ਬਰ ਤਿਆਰ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ। ਸਤਿ ਸ਼੍ਰੀ ਅਕਾਲ। ਗੁਰਬਰੇ ਅਕਾਲ। ਦੇਖਤੇ ਫਤਿਹ ਖਾਲਸਾ ਫਤਿਹ ਕੀ।
ਇੱਕ ਮਿੰਟ ਰੁਕ ਜਾਓ। ਅੰਤ ਵਿੱਚ ਖੰਨਾ ਟਾਈਮ ਟੀਵੀ ਉਹਨਾਂ ਦਾ ਵੀ ਤਹਿ ਦਿਲੋਂ ਜਥੇਦਾਰ ਬਾਈ ਦੀਪ ਸਿੰਘ ਵੱਲੋਂ, ਦਾਸ ਵੱਲੋਂ ਸੰਗਤਾਂ ਨੂੰ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਕੱਲ੍ਹ 5 ਤਰੀਕ ਨੂੰ ਨਗਰ ਕੀਰਤਨ ਵੀ ਅਤੇ ਅੱਜ ਦੇ ਸਮਾਗਮ ਵੀ ਲਾਈਵ ਕੀਤੇ ਹਨ ਅਤੇ ਭਿੰਦਰ ਸਾਊਂਡ ਸਰਵਿਸ ਜਿਨ੍ਹਾਂ ਨੇ ਬੜੇ ਹੀ ਸੈਟਿੰਗ ਦੇ ਨਾਲ ਇਹ ਪ੍ਰੋਗਰਾਮ ਨੂੰ ਕਵਰ ਕੀਤਾ ਹੈ, ਉਹਨਾਂ ਦਾ ਵੀ ਧੰਨਵਾਦ। ਸੋ ਭਾਈ ਭਿੰਦਰ ਸਾਊਂਡ ਸਰਵਿਸ ਇਹਨਾਂ ਦੀ ਘੜੂੰਏਂ ਹੀ ਦੁਕਾਨ ਹੈ, ਸੋ ਵਧੀਆ ਸਾਊਂਡ ਹੈ। ਸੋ ਭਾਈ ਜਿਹਨਾਂ ਨੂੰ ਲੋੜ ਹੋਵੇ ਆਪਾਂ ਨੇ ਇਹਨਾਂ ਗੁਰੂ ਪਿਆਰਿਆਂ ਦਾ ਸਾਥ ਦੇਣਾ ਹੈ, ਇਹਨਾਂ ਨੂੰ ਵੱਧ ਤੋਂ ਵੱਧ ਪ੍ਰੋਗਰਾਮ। ਖੰਨਾ ਟਾਈਮ ਟੀਵੀ ਦਾ ਦੁਬਾਰਾ ਫਿਰ ਜਥੇਦਾਰ ਬਾਈ ਸਿੰਘ ਦਿਲਬਾਗ ਸਿੰਘ ਵੱਲੋਂ, ਦਾਸ ਵੱਲੋਂ ਤਾਂ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸੇਤੀ, ਮਨ ਵਜੀਆਂ ਵਾਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹਿ ਨਾਨਕ ਆਨੰਦ ਹੋਇਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ, ਅੰਗੀਕਾਰ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੀ, ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜੇ ਦੇਹ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਏ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਤਿਤ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪੁਰ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਈ ਸਰਸ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ।